All of you. ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਅਸੀਂ ਇੱਕ ਜੂਏ ਦਾ ਜਿਹੜਾ ਰੈਕੇਟ ਕਾਫੀ ਟਾਈਮ ਤੋਂ ਚੱਲ ਰਿਹਾ ਸੀ, ਉਹਦੇ ਸਬੰਧ 'ਚ ਰੱਖੀ ਹੋਈ ਹੈ। ਕੱਲ੍ਹ ਇੱਕ ਸਾਡੇ ਕੋਲ ਇੱਕ ਟਿਪ ਆਈ ਕਿ ਇਸ ਇਲਾਕੇ ਦੇ ਵਿੱਚ ਕੁਝ ਬੰਦੇ ਹੈਗੇ ਆ ਜਿਹੜੇ ਸਾਡੇ ਜ਼ੀਰਕਪੁਰ, ਅੰਬਾਲਾ, ਰਾਜਪੁਰਾ ਇਸ ਰੀਜਨ ਦੇ ਵਿੱਚ ਬਾਰ-ਬਾਰ ਇਹ ਸੱਟਾ ਅ, ਦਾ ਕੰਮ ਤੇ ਜੂਆ ਖੇਡਦੇ ਹੈਗੇ ਆ। ਹਰ ਵਾਰੀ ਇਹ ਅਲੱਗ-ਅਲੱਗ, ਕਈ ਵਾਰੀ ਹੋਟਲ ਚੇਂਜ ਕਰ ਲੈਂਦੇ ਸੀਗੇ, ਕਈ ਵਾਰੀ ਕਿਤੇ ਇੱਧਰ ਉੱਧਰ ਬੈਠ ਕੇ ਖੇਡਦੇ ਸੀਗੇ। ਇਹਦੇ ਸਾਡੇ ਕੋਲ ਕੱਲ੍ਹ ਇੱਕ ਬੜੀ ਸੋਲਿਡ ਤੇ ਪੱਕੀ ਇਨਫੋਰਮੇਸ਼ਨ ਆਈ ਵੀ ਇੱਕ ਹੋਟਲ ਜਿਹੜਾ ਜ਼ੀਰਕਪੁਰ ਦੇ ਵਿੱਚ ਹੈਗਾ ਕੇਸੀ ਰਾਇਲ, ਕਿ ਉੱਥੇ ਇਹ ਬੰਦੇ ਅ, ਜੂਆ ਖੇਡ ਰਹੇ ਨੇ ਕਾਫੀ ਜਣੇ। ਉਸ ਤੋਂ ਬਾਅਦ ਅਸੀਂ ਇਸ ਇਨਫੋਰਮੇਸ਼ਨ ਨੂੰ ਪੂਰੀ ਤਰ੍ਹਾਂ ਡਿਵੈਲਪ ਕੀਤਾ। ਐਸਪੀ ਆਪਰੇਸ਼ਨ ਤਲਵਿੰਦਰ ਸਾਹਿਬ, ਰੂਰਲ ਮਨਪ੍ਰੀਤ ਤੇ ਜਸਪਿੰਦਰ, ਇਹਨਾਂ ਨੇ ਆਪਣੀਆਂ ਟੀਮਾਂ ਨਾਲ ਲਾਈਆਂ, ਬੰਦੇ ਲਏ ਤੇ ਜਾ ਕੇ ਹੋਟਲ ਤੇ ਸ਼ਾਮ ਨੂੰ ਕੱਲ੍ਹ ਰੇਡ ਕੀਤਾ। ਜਦੋਂ ਉੱਥੇ ਰੇਡ ਕੀਤਾ ਤਾਂ ਉੱਥੇ ਤਕਰੀਬਨ ਚੌਦਾਂ ਜਿਹੜੇ ਬੰਦੇ ਹੈਗੇ ਅਸੀਂ ਉੱਥੋਂ ਅਰੈਸਟ ਕੀਤੇ ਆ, ਜਿਹੜੇ ਇਹ ਜੂਆ ਖੇਲ ਰਹੇ ਸੀ। ਇਹਨਾਂ ਕੋਲੋਂ ਪੱਚੀ ਲੱਖ ਤੀਹ ਹਜ਼ਾਰ ਰੁਪਇਆ ਟੋਟਲ ਭਾਰਤੀ ਕਰੰਸੀ ਅਸੀਂ ਰਿਕਵਰ ਕੀਤੀ ਹੈ। ਉੱਨੀ ਮੋਬਾਈਲ ਫੋਨ, ਤਾਸ਼ ਦੇ ਪੱਤੇ, ਅ, ਜਿਹੜੀ ਬ- ਡੱਬੀਆਂ ਹੈਗੀਆਂ ਉਹ, ਸੱਤ ਕਾਰਾਂ ਤੇ ਇੱਕ ਐਕਟਿਵਾ ਇਹਨਾਂ ਕੋਲੋਂ ਅਸੀਂ ਰਿਕਵਰ ਕੀਤਾ ਹੈਗਾ। ਇਹ ਬੰਦੇ ਜਿਹੜੇ ਹੈਗੇ ਆ ਜੀ, ਇਹ ਹੋਟਲ ਦੇ ਮਾਲਕ ਨਾਲ ਰਲ ਕੇ ਇੱਥੇ ਇਹ ਕੰਮ ਕਰਦੇ ਸੀ। ਅਸੀਂ ਇਹਦੇ ਵਿੱਚ ਹੋਟਲ ਦੇ ਮਾਲਕ ਤੇ ਜਿਹੜਾ ਮੈਨੇਜਰ ਹੈ ਉਹਨੂੰ ਵੀ ਅਰੈਸਟ ਕੀਤਾ ਹੈਗਾ, ਸੌਰੀ, ਉਹਨਾਂ ਨੂੰ ਨੋਮੀਨੇਟ ਕਰ ਲਿਆ, ਅਰੈਸਟ ਕਰਨੇ ਹਲੇ ਇਹ ਬਾਕੀ ਹੈਗੇ। ਇਹਨਾਂ ਨੂੰ ਨੋਮੀਨੇਟ ਅਸੀਂ ਇਹਦੇ ਐਫ ਆਈ ਆਰ ਦੇ ਵਿੱਚ ਕਰ ਲਿਆ ਇਹਨਾਂ ਨੂੰ। ਤੇ ਇਸ ਤਰ੍ਹਾਂ ਦੇ ਜਿਹੜੇ ਬ- ਬੰਦੇ ਹੈਗੇ, ਅਗਰ ਇਲਾਕੇ 'ਚ ਇਹ ਇੱਦਾਂ ਦੇ ਮਾੜੇ ਕੰਮ ਜਿਹੜੇ ਕਰਨਗੇ ਤਾਂ ਉਹਨਾਂ ਤੇ ਕਾਨੂੰਨ ਦੀ ਸਖਤ ਤੋਂ ਸਖਤ ਕਾਰਵਾਈ ਸਾਡੇ ਵੱਲੋਂ ਕੀਤੀ ਜਾਊਗੀ।
ਸਰ, ਕਿੰਨੇ ਦਿਨਾਂ ਤੋਂ ਇਹ ਕਰ ਰਹੇ ਸੀਗੇ ਤੇ ਅ, ਕਿਸ ਤਰ੍ਹਾਂ ਇਹ ਕਿੱਥੇ ਦੇ ਰਹਿਣ ਵਾਲੇ ਹੈ ਜਿੰਨੇ ਵੀ ਅਰੈਸਟ ਹੋਏ ਨੇ?
ਇਹ ਸਾਰੇ ਚੰਡੀਗੜ੍ਹ, ਅਬੋਹਰ ਦੇ ਵੀ, ਈਵਨ ਲੁਧਿਆਣੇ ਦੇ, ਪੰਚਕੂਲੇ ਦੇ, ਸਾਰੇ ਇਸੇ ਜਿਹੜਾ ਏਰੀਆ ਹੈਗਾ ਇੱਥੋਂ ਦੇ ਰਹਿਣ ਵਾਲੇ ਆ। ਤੇ ਕਾਫੀ ਟਾਈਮ ਤੋਂ ਸਾਨੂੰ ਜਿਹੜੀ ਹੈਗੀ ਅੱਠ ਦਸ ਦਿਨਾਂ ਤੋਂ ਇਨਫੋਰਮੇਸ਼ਨ ਆ ਰਹੀ ਸੀਗੀ, ਪਰ ਅਲੱਗ-ਅਲੱਗ ਜਗ੍ਹਾ ਅਸੀਂ ਕਦੀ ਜ਼ੀਰਕਪੁਰ, ਕਦੀ ਸ- ਮੋਹਾਲੀ ਸਿਟੀ ਦੇ ਏਰੀਏ 'ਚ ਇਹਨਾਂ ਨੂੰ ਆਇਡੈਂਟੀਫਾਈ ਕਰ ਰਹੇ ਸੀ, ਪਰ ਕਿਉਂਕਿ ਬੜਾ ਲਾਸਟ ਮੂਮੈਂਟ 'ਤੇ ਆਪਣੀ ਲੋਕੇਸ਼ਨ ਫਾਈਨਲ ਕਰਦੇ ਸੀ, ਡਿਸਕਲੋਜ਼ ਕਰਦੇ ਸੀ, ਤਾਂ ਸੱਤ ਤੋਂ ਸੱਤ ਅੱਠ ਦਿਨ ਤੋਂ ਸਾਨੂੰ ਇਹਦੇ 'ਚ ਕਾਮਯਾਬੀ ਨਹੀਂ ਮਿਲ ਰਹੀ ਸੀ। ਪਰ ਫਾਈਨਲੀ ਅਸੀਂ ਜਿਹੜੀ ਕੱਲ੍ਹ ਹੈਗੀ ਇਹਨਾਂ ਨੂੰ ਬੰਦੇ ਨੂੰ ਫੜਨ 'ਚ ਦੀ।
ਸਾਹਿਬ, ਜਿਹੜਾ ਜਿਹੜਾ ਕਾਰਾਂ ਸੀਗੀਆਂ, ਜਿਹੜੀਆਂ ਫੋਨਸ ਨੇ, ਉਹ ਕੀ ਇਹਨਾਂ ਦੇ ਆਪਣੇ ਨੇ ਜਾਂ ਕੋਈ?
ਪ੍ਰੋਫਾਈਲ ਕੀ ਹੈ ਜੀ ਇਹਨਾਂ ਦੀ?
ਨਹੀਂ, ਇਹਨਾਂ ਦੇ ਆਪਣੇ ਹੈਗੇ ਆ ਜੀ। ਕਾਰਾਂ ਦੇ ਫੋਨਸ ਜਿਹੜੇ ਹੈਗੇ ਆ ਸਾਰੇ ਇਹਨਾਂ ਦੇ ਆਪਣੇ ਆ। ਉੱਥੇ ਇਹਨਾਂ ਨੇ ਬਿਜ਼ਨਸਮੈਨ ਵਗੈਰਾ ਨੇ ਫੋਨ ਇਹਨਾਂ ਨੇ ਸਾਰੇ ਬਾਹਰ ਜਿਵੇਂ ਰਖਾ ਲੈਂਦੇ ਸੀ ਇੱਕ ਦੂਜੇ ਦੇ ਕਰਕੇ ਨਾ, ਸਾਰਿਆਂ ਦੇ ਫੋਨ ਬਾਹਰ ਰੱਖ ਲੈਂਦੇ ਸੀਗੇ ਵੀ ਕਿ ਕੋਈ ਇਨਫੋਰਮੇਸ਼ਨ ਨਾ ਲੀਕ ਹੋਵੇ, ਉਹ ਹੋਵੇ।
ਸਰ, ਇਹਨਾਂ ਦੀ ਕੋਈ ਕਿੰਗ ਪਿਨ ਹੈਗਾ, ਕੋਈ ਇੱਕ ਬੰਦਾ ਇਹ ਜਿਹਾ ਜਿਹੜਾ
ਕਿੰਗ ਪਿਨ ਇਹਨਾਂ ਚੋਂ ਇੱਕ ਦੋ ਬੰਦੇ ਲੱਗ ਰਹੇ ਆ ਜੀ, ਹੋਰ ਅਸੀਂ ਪਰ ਹਲੇ ਇੰਟਰੋਗੇਟ ਕਰ ਰਹੇ ਹਾਂ ਵੀ ਇੱਕ ਕਿਆ ਇਹੀ ਬੰਦੇ ਇਨਵੋਲਡ ਹੈ, ਕੋਈ ਇੱਦਾਂ ਦੇ ਬੰਦੇ ਜਿਹੜੇ ਇੱਥੇ ਨਾ ਪਹਿਲਾਂ ਆਏ ਹੋਣ ਜਾਂ ਉਹ ਹੁਣ ਉਹ ਅਸੀਂ ਹੁਣ ਇਹਨਾਂ ਤੋਂ ਰਿਮਾਂਡ ਲੈ ਕੇ ਅੱਜ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਇੰਟਰੋਗੇਸ਼ਨ ਦੇ ਦੌਰਾਨ ਹੋਰ ਬੰਦੇ ਲੈ ਕੇ ਆਵਾਂਗੇ।
ਐਸਾ ਵੀ ਇਹਦੇ 'ਚ ਇਨਵੋਲਵਮੈਂਟ ਹੈ, ਜਿੱਦਾਂ ਤੁਸੀਂ ਕਿਹਾ ਕਿ ਵੱਖ-ਵੱਖ ਚੰਡੀਗੜ੍ਹ, ਹਰਿਆਣਾ, ਪੰਜਾਬ, ਇਹ ਕਿੰਨੇ ਦਿਨਾਂ ਤੋਂ ਕਰ ਰਹੇ ਸੀਗੇ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਕਰਦੇ ਕੀ ਸੀ? ਜੂਆ ਸੱਟਾ ਕਿਸ ਤਰ੍ਹਾਂ ਦਾ ਕਰਦੇ?
ਨਹੀਂ, ਜੂਆ ਤਾਸ਼ ਦਾ ਪੱਤੇ ਨਾਲ ਜੂਆ ਖੇਡਦੇ ਸੀਗੇ ਤੇ ਇਹੀ ਕਾਫੀ ਟਾਈਮ ਤੋਂ, ਹੁਣ ਕਿੰਨੇ ਟਾਈਮ ਤੋਂ ਖੇਡਦੇ ਆ ਰਹੇ ਆ, ਕਿਸ ਤਰ੍ਹਾਂ ਇਹ ਬੰਦੇ ਇਕੱਠੇ ਹੋਏ, ਕਿਵੇਂ ਇਹਨਾਂ ਦਾ ਇਹ ਗਰੁੱਪ ਬਣਿਆ, ਇਹ ਆਪਾਂ ਦੇਖ ਲੈਂਦੇ ਹਾਂ ਵੀ ਕੀ ਹੈਗਾ।
ਐਸਡੀਐਮ ਸਾਹਿਬ।